ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਹੀ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੱਲੂਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ। ਬਾਈ ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਮੇਰਾ ਨਾਮ ਸਾਧੂ ਸਿੰਘ ਹੈ, ਪਿੰਡ ਦੱਲੂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਹੈ।
ਠੀਕ ਆ ਜੀ, ਆਪਣਾ ਘਰੇਲੂ ਤੌਰ ਤੇ ਕੰਮ ਕਰਦੇ ਪਸ਼ੂਆਂ ਦਾ?
ਘਰੇਲੂ ਤੌਰ ਤੇ ਬਾਈ, ਆਪਣਾ ਪਰਿਵਾਰਕ ਹੀ ਝੋਟੀ ਹੈ ਇਹ।
ਠੀਕ ਆ ਜੀ, ਆਪਾਂ 4 ਕੁ ਮਹੀਨੇ ਪਹਿਲਾਂ ਹੀ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ ਉਹਦਾ?
ਬਹੁਤ ਵਧੀਆ ਰਿਸਪੌਂਸ ਰਿਹਾ ਬਾਈ, ਦੂਜੇ ਦਿਨ ਹੀ ਵਿਕ ਗਈ ਸੀ ਉਹ, ਇਹ ਤੋਂ ਛੋਟੀ ਸੀ, ਦੂਜੇ ਸੂਏ ਸੀ ਝੋਟੀ ਉਹ।
ਠੀਕ ਹੈ ਜੀ। ਠੀਕ, ਉਹ ਵੀ ਘਰ ਦੀ ਸੀਗੀ?
ਉਹ ਵੀ ਘਰ ਦੀ ਸੀ, ਉਹਦੀ ਉਹ ਕੱਟੀ ਆ, ਸਾਰੇ ਆਪਣੇ ਘਰ ਦੇ ਹੀ ਪਸ਼ੂ ਆ ਬਾਈ, ਆਪਣਾ ਸੇਲ ਪਰਚੇਜ ਦਾ ਕੰਮ ਹੈ ਨਹੀਂ ਆਪਣਾ।
ਇਹ ਵੀ ਘਰ ਦੀ। ਠੀਕ ਆ ਜੀ। ਠੀਕ ਆ ਜੀ, ਅੱਜ ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਤੀਜੇ ਸੂਏ ਨੇ ਸੂਣਾ ਹੈ।
ਠੀਕ ਹੈ ਜੀ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦੇ 5 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਤਕਰੀਬਨ ਹਫ਼ਤਾ ਲੈ ਜਾਣਾ ਹਜੇ ਇਹਨੇ।
ਠੀਕ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਉੱਪਰ ਵੀ ਲੈ ਜਾਂਦਾ।
ਠੀਕ ਹੈ ਜੀ, ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਸੀ ਇਹਦਾ ਜੀ?
ਇਹਦਾ ਬਾਈ ਜੀ 14 ਪਲੱਸ ਦੁੱਧ ਸੀ ਦੂਜੇ ਸੂਏ ਦਾ, ਆਪਾਂ ਘਰੇ ਚੋਇਆ ਇਹ।
ਪਿਛਲੇ ਦੂਜੇ ਸੂਏ। ਠੀਕ ਹੈ, ਠੀਕ ਹੈ, ਐਤਕੀ ਯਾਰ ਕਿੰਨੇ ਕਿਲੋ ਦੁੱਧ ਦੀ ਉਮੀਦ ਕਰਦੇ ਜੀ?
ਐਤਕੀ ਬਾਈ ਆਪਾਂ ਪਲੱਸ ਹੀ ਕਰਦੇ ਆ, 15 16, 16 ਤੱਕ ਤਾਂ ਝਾਕ ਕਰਦੇ ਆ ਇਹਦੀ, ਚਾਹੀਦਾ ਸੇਵਾ ਦੇ ਸਿਰ ਤੇ, ਬਾਕੀ ਤਾਂ ਹੁੰਦੀਆਂ ਚੀਜ਼ਾਂ।
ਠੀਕ, ਬਾਕੀ ਦੁੱਧ ਸੇਵਾ ਦਾ ਹੁੰਦਾ, ਸਹੀ ਗੱਲ ਹੈ ਜੀ।
ਹਾਂ, ਬਾਕੀ ਸੀਲ ਬਹੁਤ ਆ ਬਾਈ, ਦੋਨੇ ਪਾਸੇ ਬਹਿ ਕੇ ਅਸੀਂ ਘਰ ਦੀ ਝੋਟੀ ਕਰਕੇ ਚੋਂਦੇ ਰਹੇ ਆ ਗਾਈ ਵਾਂਗੂ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋ ਸਕਦੇ ਆਪਾਂ, ਬੰਦਾ ਚੋਲੇ ਬੁੜੀ ਚੋਲੇ, ਇਹਨੂੰ ਕੋਈ ਹੱਥ ਹੁੱਥ ਦਾ ਨਹੀਂ ਇਹਨੇ ਇਸ ਰਵੇ ਨੂੰ।
ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ, ਸੋਹਣਾ ਕੁੰਡਾ ਸਿੰਗ, ਥੋੜਾ ਜਿਹਾ ਉਪਰਾ ਕਰਦਾ ਪਸ਼ੂ। ਬਾਈ ਕਹਿੰਦਾ ਠੰਡੀ ਸੀਲ ਪੂਰੀ ਹੈ ਜੀ। ਬਾਡੀ ਬਣਤਰ ਦੇਖ ਸਕਦੇ, ਬਹੁਤ ਸ਼ਾਨਦਾਰ ਹੈ ਜੀ। ਦੇਖ ਵੱਡੇ ਕੱਦ ਕਾਠ ਦੀ ਤੇ ਹੈਵੀ ਵੇਟ ਦੀ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਲਿਆ ਵੀਰ ਵਾਪਸ। ਬਾਕੀ ਹਫ਼ਤੇ ਤੱਕ ਹਵਾਨਾ ਹੋਰ ਵੀ ਭਰ ਲੈਣਾ ਜੀ। ਕੱਦ ਕਾਠ ਬਹੁਤ ਵੱਡਾ ਜੀ, ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਬਾਈ ਦੇ ਘਰੇਲੂ ਪਸ਼ੂ ਆ ਜੀ। ਹਵਾਨਾ ਚੈੱਕ ਕਰ ਲਓ ਜੀ ਇੱਕ ਵਾਰੀ ਫੇਰ ਨੇੜੇ ਤੋਂ, ਬਹੁਤ ਸ਼ਾਨਦਾਰ ਹੈ ਜੀ। ਥਣਾਂ ਦੀ ਕੁਆਲਿਟੀ ਬਹੁਤ ਸੋਹਣਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਦੇਖ ਸਕਦੇ ਤੁਸੀਂ। ਮੁੱਲ ਫਿਰ ਬਾਈ ਇਹਦਾ ਫੋਨ ਤੇ ਹੀ ਕਰਾਂਗੇ ਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ ਬਾਈ ਆਪਾਂ।
ਠੀਕ ਹੈ ਜੀ, ਮੁੱਲ ਬਾਈ ਫੋਨ ਤੇ ਕਰਨਗੇ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।